ਤਾਂ ਇੱਕ ਸਾਬਕਾ ਫੌਜੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋਈ ਆ। ਤਾਂ ਇਹ ਸਾਬਕਾ ਫੌਜੀ ਆ ਜਿਹੜਾ ਉਹ ਆਪਣੇ ਪੋਤੇ ਦੇ ਨਾਲ ਸਵਾਰ ਹੋ ਕੇ ਐਕਟਿਵਾ ਦੇ ਉੱਪਰ ਜਾ ਰਿਹਾ ਸੀ, ਤਾਂ ਇੱਕ ਅਣਪਛਾਤੇ ਮੋਟਰਸਾਈਕਲ ਦੇ ਵੱਲੋਂ ਇਸ ਐਕਟਿਵਾ ਨੂੰ ਟੱਕਰ ਆ ਜਿਹੜੀ ਉਹ ਮਾਰ ਦਿੱਤੀ ਜਾਂਦੀ ਹੈ। ਤਾਂ ਜਦੋਂ ਉਸ ਦੇ ਵੱਲੋਂ ਟੱਕਰ ਮਾਰੀ ਗਈ ਤਾਂ ਇਹ ਦਾਦਾ ਪੋਤਾ ਨੇ ਜਿਹੜੇ ਉਹ ਸੜਕ ਦੇ ਉੱਪਰ ਡਿੱਗ ਜਾਂਦੇ ਨੇ। ਇਸ ਸਾਬਕਾ ਫੌਜੀ ਦੇ ਸਿਰ ਦੇ ਵਿੱਚ ਇੱਕ ਗਹਿਰੀ ਸੱਟ ਆ ਜਿਹੜੀ ਉਹ ਲੱਗਦੀ ਹੈ, ਜਿਸ ਕਰਕੇ ਇਸ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਪੋਤਾ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਜਿਹੜਾ ਉਹ ਦੱਸਿਆ ਜਾ ਰਿਹਾ। ਤਾਂ ਪੋਤੇ ਨੂੰ ਮੌਕੇ ਦੇ ਉੱਪਰ ਹਸਪਤਾਲ ਦੇ ਵਿੱਚ ਭਰਤੀ ਹੈ ਜਿਹੜਾ ਉਹ ਕਰਵਾ ਦਿੱਤਾ ਜਾਂਦਾ। ਤਾਂ ਖਿਲਚੀਆਂ ਦੇ ਬੁਟਾਰੀ ਰੋਡ ਦੇ ਉੱਪਰ ਇਹ ਸੜਕ ਹਾਦਸਾ ਵਾਪਰਿਆ, ਜਿੱਥੇ ਇੱਕ ਦਾਦਾ ਪੋਤਾ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਜਾ ਰਹੇ ਸੀ ਤਾਂ ਇੱਕ ਅਣਪਛਾਤੇ ਮੋਟਰਸਾਈਕਲ ਨੇ ਇਹਨਾਂ ਨੂੰ ਟੱਕਰ ਮਾਰ ਦਿੱਤੀ। ਤਾਂ ਜਦੋਂ ਟੱਕਰ ਵੱਜਦੀ ਆ, ਇਹ ਦਾਦਾ ਪੋਤਾ ਨੇ ਜਿਹੜੇ ਉਹ ਸੜਕ ਦੇ ਉੱਪਰ ਡਿੱਗ ਜਾਂਦੇ ਨੇ। ਤਾਂ ਜਦੋਂ ਇਹ ਸੜਕ ਦੇ ਉੱਪਰ ਡਿੱਗੇ ਤਾਂ ਦਾਦੇ ਦੇ ਸਿਰ ਦੇ ਵਿੱਚ ਡੂੰਘੀ ਸੱਟ ਆ ਜਿਹੜੀ ਉਹ ਵੱਜਦੀ ਹੈ, ਜਿਸ ਕਰਕੇ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਸਾਬਕਾ ਫੌਜੀ ਸੀ, ਰਿਟਾਇਰ ਹੋਇਆ ਸੀ ਫੌਜ ਤੋਂ, ਤਾਂ ਆਪਣੇ ਪੋਤੇ ਦੇ ਨਾਲ ਐਕਟਿਵਾ ਦੇ ਉੱਪਰ ਸਵਾਰ ਹੋ ਕੇ ਜਾ ਰਿਹਾ ਹੁੰਦਾ ਤਾਂ ਮੋਟਰਸਾਈਕਲ ਦੇ ਉੱਪਰ ਦੋ ਨੌਜਵਾਨ ਨੇ ਜਿਹੜੇ ਉਹ ਸਵਾਰ ਹੋ ਕੇ ਲੰਘ ਰਹੇ ਹੁੰਦੇ ਨੇ ਤੇ ਇਹਨਾਂ ਦੇ ਮੋਟਰਸਾਈਕਲ ਤੇ ਐਕਟਿਵਾ ਦੀ ਟੱਕਰ ਆ ਜਿਹੜੀ ਉਹ ਹੋ ਜਾਂਦੀ ਆ ਤੇ ਇਹ ਦਾਦਾ ਪੋਤਾ ਨੇ ਜਿਹੜੇ ਉਹ ਸੜਕ ਦੇ ਉੱਪਰ ਡਿੱਗੇ, ਜਿਸ ਕਰਕੇ ਦਾਦੇ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ ਤੇ ਪੋਤਾ ਜਿਹੜਾ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ ਜਿਹੜਾ ਉਹ ਦੱਸਿਆ ਜਾ ਰਿਹਾ। ਤਾਂ ਮੌਕੇ ਦੇ ਉੱਪਰ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਵੀ ਪਹੁੰਚ ਜਾਂਦੇ ਨੇ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ। ਤਾਂ ਮੌਕੇ ਦੇ ਉੱਪਰ ਪੁਲਿਸ ਆ ਜਿਹੜੀ ਉਹ ਵੀ ਪਹੁੰਚੀ ਹੈ ਤੇ ਪੁਲਿਸ ਉਸ ਅਣਪਛਾਤੇ ਮੋਟਰਸਾਈਕਲ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ। ਤਾਂ ਖਿਲਚੀਆਂ ਦੇ ਬੁਟਾਰੀ ਰੋਡ ਦੇ ਉੱਪਰ ਇਹ ਦਰਦਨਾਕ ਸੜਕ ਹਾਦਸਾ ਜਿਹੜਾ ਉਹ ਵਾਪਰਿਆ, ਜਿੱਥੇ ਇੱਕ ਦਾਦੇ ਪੋਤੇ ਨੂੰ ਮੋਟਰਸਾਈਕਲ ਦੇ ਵੱਲੋਂ ਟੱਕਰ ਆ ਜਿਹੜੀ ਉਹ ਮਾਰੀ ਗਈ ਹੈ। ਤਾਂ ਦਾਦਾ ਸੜਕ ਦੇ ਉੱਪਰ ਡਿੱਗ ਜਾਂਦਾ, ਜਿਸ ਕਰਕੇ ਉਸਦੇ ਸਿਰ ਦੇ ਵਿੱਚ ਸੱਟ ਲੱਗਦੀ ਹੈ ਤੇ ਮੌਕੇ ਦੇ ਉੱਪਰ ਉਸਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।
ਹਾਏ, ਸਾਨੂੰ ਤਾਂ ਭਾਜੀ ਪਤਾ ਨਹੀਂ, ਫੋਨ ਆਇਆ ਕਰੋ ਵੀ ਇਦਾਂ ਕਰਕੇ ਹੋ ਗਿਆ ਐਕਸੀਡੈਂਟ। ਅਸੀਂ ਤਾਂ ਨੱਠੇ ਆਏ, ਘਰ ਇੱਥੇ ਆ ਕੇ ਦੇਖਿਆ ਤੇ ਆ ਕੁਝ ਹੋਇਆ। ਮੇਰਾ ਬੇਟਾ ਨਾਲ ਸੀਗਾ।
ਕੀ ਨਾਮ ਕੀ ਸੀ?
ਹਰਮਨ, ਹਰਮਨ ਸਿੰਘ ਸੀ ਬੇਟੇ ਦਾ ਨਾਂ।
ਜਿਹਨੇ ਡੈਥ ਹੋ ਗਈ ਇਹਨਾਂ ਦਾ ਨਾਂ ਕੀ?
ਇਹਨਾਂ ਦਾ ਨਾਂ ਜਰਨੈਲ ਸਿੰਘ।
ਕਿੱਥੋਂ ਆ ਰਹੇ ਸੀਗੇ?
ਇਹ ਇੱਧਰ ਰਈਏ ਤੋਂ ਆਏ ਆ, ਖਿਲਚੀਆਂ ਤੋਂ ਆਏ ਅਸੀਂ, ਮੱਤੇਪੁਰ ਤੋਂ। ਕੁਛ ਨਹੀਂ, ਰਿਟਾਇਰਮੈਂਟ ਫੌਜੀ ਸੀਗੇ। ਹਾਏ, ਪਤਾ ਨਹੀਂ ਭਾਜੀ, ਤਾਂ ਤੇ ਕੁਝ ਨਹੀਂ ਪਤਾ ਇਸ ਬਾਰੇ, ਸਾਨੂੰ ਦੱਸਿਆ ਨਹੀਂ ਕਿਸੇ ਨੇ ਕੁਝ ਵੀ।
ਜਿਸ ਚੀਜ਼ ਦੇ ਨਾਲ ਟੱਕਰ ਹੋਈ ਉਹ ਪਤਾ ਲੱਗਿਆ ਕੁਛ?
ਨਹੀਂ ਭਾਜੀ, ਅਜੇ ਕੁਝ ਨਹੀਂ ਪਤਾ ਲੱਗਾ ਕਿ ਇਹਦੇ ਬਾਰੇ ਕੀ ਹੋਇਆ ਆ। ਇਹ ਉਹ ਐਕਟਿਵਾ ਤੇ ਸੀਗੇ। ਹਾਏ, ਮੇਰਾ ਬੇਟਾ ਸੀ ਨਾਲ, 15 ਸਾਲ ਦਾ ਬੱਚਾ, ਉਹ ਵੀ ਐਡਮਿਟ ਕਰਵਾਤਾ ਹਸਪੀਟਲ। ਉਹਨੂੰ ਵੀ ਪਤਾ ਨਹੀਂ ਅਜੇ ਦੇਖਿਆ ਨਹੀਂ ਹੈ। ਪਤਾ ਨਹੀਂ ਭਾਜੀ, ਅਜੇ ਦੇਖਿਆ ਨਹੀਂ ਹੈ। ਚੱਲ ਲੈ ਕੇ ਗਏ ਆ ਉਹਨੂੰ ਵੀ। ਇੰਦਾ ਨਹੀਂ ਪਤਾ ਵੀ ਕੀ ਗੱਲ ਹੋਆ ਕੀ ਨਹੀਂ।
ਦੇਖੋ ਜੀ, ਮੈਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਖਿਲਚੀਆਂ ਅੱਡੇ 'ਚ ਨਾਕਾਬੰਦੀ ਦੇ ਖਲੋਤੇ ਸੀ ਤੇ ਮੈਨੂੰ ਮੁਨਸ਼ੀ ਦਾ ਫੋਨ ਆਇਆ ਥਾਣੇ ਤੋਂ ਵੀ ਬਟਾਰੀ ਮੋੜ ਤੇ ਇੱਕ ਐਕਸੀਡੈਂਟ ਹੋਇਆ, ਉੱਥੇ ਪਹੁੰਚੋ। ਤੇ ਮੈਂ ਇਤਲਾਹ ਮਿਲਦਿਆਂ ਹੀ ਉੱਥੇ ਮੌਕੇ ਤੇ ਪਹੁੰਚ ਗਿਆ ਜੀ ਤੇ ਮੈਂ ਆ ਕੇ ਪਤਾ ਕੀਤਾ ਤੇ ਜਰਨੈਲ ਸਿੰਘ ਸਨ of Ratan Singh, ਉਮਰ ਇਹਨਾਂ ਦੀ ਕਰੀਬ 60-65 ਸਾਲ ਆ। ਇਹ ਵੀ ਆਪਣੇ ਰਈਏ ਵੱਲੋਂ ਆ ਰਹੇ ਸੀ ਤੇ ਇੱਕ ਮੋਟਰਸਾਈਕਲ ਪਲਸਰ, ਦੋ ਅਨਨੋਨ ਆਪਣੇ ਲੜਕੇ ਸੀ, ਉਹ ਪਲਸਰ ਤੇ ਆ ਰਹੇ ਸੀ, ਤੇਜ਼ ਸੀ। ਇਹਨਾਂ ਦਾ ਆਪਸ ਵਿੱਚ ਟੱਚ ਹੋ ਗਿਆ। ਇਹ ਜਦੋਂ ਸੜਕ ਤੇ ਡਿੱਗੇ ਆ ਤੇ ਸਿਰ ਦੇ ਪਿਛਲੇ ਪਾਸੇ ਗੰਭੀਰ ਸੱਟ ਲੱਗ ਗਈ, ਉਹ ਮੌਕੇ ਤੇ ਡੈਥ ਹੋ ਗਈ। ਉਹ ਦੂਸਰੇ ਮੋਟਰਸਾਈਕਲ ਵਾਲੇ ਭੱਜ ਗਏ। ਉਹ ਹੁਣ ਮੋਟਰਸਾਈਕਲ ਤਸਦੀਕ ਕਰਕੇ ਉਹ ਕਾਰਵਾਈ ਕਰਾਂਗੇ। ਮੈਂ ਕਿਹਾ ਜੀ ਅਜੇ ਮੈਂ ਮੌਕੇ ਤੇ ਆਇਆ, ਤੁਸੀਂ ਵੀ ਆ ਗਏ ਹੋ। ਮੈਂ ਆਪਣੇ ਤਫਤੀਸ਼ ਕਰ ਰਿਹਾ, ਹੁਣ ਆਪਣੇ ਡੈੱਡ ਬੋਡੀ ਲੈ ਕੇ ਚੱਲੇ ਆ, ਪਰਚਾ ਦਰਜ ਕਰਨ ਲੱਗੇ ਆ, ਕਰਕੇ ਅਗਲੀ ਕਾਰਵਾਈ ਜੋ।